ਕੀ ਕਾਰਨ ਕੀ ਬਣਾ ਬੱਸ ਦੇ ਅੱਗੇ ਮੋਟਰਸਾਈਕਲ ਆਇਆ ਹੈ, ਫਿਰ ਡਰਾਈਵਰ ਨੇ ਕਿਹਾ ਮੋਟਰਸਾਈਕਲ ਪਾਸੇ ਕਰ ਲੈ, ਇੰਨੀ ਜਨਤਾ ਚ ਮਾਰਨੀ ਨੇ। ਇਹ ਅੱਗੋਂ ਇਹਨਾਂ ਰਾੜਾ ਕੱਢ ਕੇ ਮਾਰਨ ਲੱਗ ਗਏ ਨੇ। ਇਹਨਾਂ ਡਰਾਈਵਰ ਦੇ ਕੰਡਕਟਰ ਦੇ ਵਾਧੂ ਢਿੱਡ ਵਾਲੀ ਮਾਰੀ ਰਾੜਾ।
ਤੁਸੀਂ ਬੱਸ ਦੇ ਵਿੱਚ ਮੌਜੂਦ ਸੀ?
ਹਾਂਜੀ, ਅਸੀਂ ਬੱਸ ਦੇ ਵਿੱਚ ਖੁਦ, ਡਰਾਈਵਰ ਤੋਂ ਤਿੰਨ ਸੀਟਾਂ ਪਿੱਛੇ ਸੀ ਅਸੀਂ।
ਭੈਣ ਜੀ ਨੇ ਨਸ਼ਾ ਕੀਤਾ ਵਾ ਸੀ?
ਹਾਂਜੀ, ਨਸ਼ਾ ਕੀਤਾ ਵਾ ਇਹਨਾਂ ਨੇ, ਫੁੱਲ ਨਸ਼ਾ ਕੀਤਾ ਵਾ। ਇਹ ਲੁੱਟ ਮਾਰ ਕਰਦੇ ਨੇ।
ਅਸੀਂ ਕੋਈ ਗੱਲ ਨਹੀਂ ਵੀਰੇ, ਆਪਣੀ ਸਾਈਡ ਤੇ ਲਈ ਆਂਦੇ ਸੀਗੇ ਅਸੀਂ, ਤੇ ਉਹਨਾਂ ਅੱਗੋਂ ਮਾਰਤਾ। ਫਿਰ ਉਹ ਮੁੰਡਾ ਲੈ ਕੇ ਉਹਨਾਂ ਮਾਰੀ ਰਾੜਾ ਇਸ ਵੀਰੇ ਦੇ। ਅਸੀਂ ਇਹਨਾਂ ਨੂੰ ਫੜ ਲਿਆ, ਵੀਰੇ ਤੁਸੀਂ ਬਾਹਰ ਆ ਜਾਓ, ਬਾਹਰ ਆ ਜਾਓ। ਇਹ ਆਖੇ ਲੱਗ ਗਿਆ ਤੇ ਫਿਰ ਵਿੱਚ ਵੜ ਗਏ ਬੱਸ ਦੇ ਦੋ ਜਣੇ ਬਸ।
ਇਸ ਦੇ ਵਿੱਚ ਤੁਸੀਂ ਕਿਹਨੂੰ ਕਸੂਰਵਾਰ ਮੰਨਦੇ ਜੇ?
ਹਾਂਜੀ ਵੀਰੇ, ਵੀਰੇ ਇੱਥੇ ਮੁੰਡਾ ਖੜਾ ਹੈ।
ਕਸੂਰਵਾਰ ਕਿਹਨੂੰ ਮੰਨਦੇ ਜੇ?
ਦਾਰੂ ਜਿਹਨੇ ਪੀਤੀ ਖੜਾ ਹੈ।
ਕਾਰਨ ਬੱਸ ਵਧੀਆ ਲੱਗੀ ਆਉਂਦੀ ਸੀ, ਉਹਨੇ ਆ ਕੇ ਕਿਤੇ ਮੋਟਰਸਾਈਕਲ ਲਾਇਆ ਉਸ ਮੋਟਰਸਾਈਕਲ ਦਾ। ਡਰਾਈਵਰ ਦੀ ਕੋਈ ਗਲਤੀ ਨਹੀਂ। ਉਸ 5-10 ਮੁੰਡੇ 20 ਜਣੇ ਉਹਨਾਂ ਕੁੱਟ ਮਾਰ ਬੜੀ ਕੀਤੀ ਡਰਾਈਵਰਾਂ ਨੂੰ, ਸਵਾਰੀਆਂ ਨੇ ਕੁੱਟਾਂ ਨੇ।
ਕੀ ਹੋਇਆ, ਗੱਡੀ ਦਾ ਅੱਗੇ ਝਗੜਾ ਹੋ ਜਾਂਦਾ ਸੀ, ਇਹ ਡਰਾਈਵਰ ਨੂੰ ਕੁੱਟਮਾਰ ਕਰੀ ਜਾਂਦੇ ਸੀ, ਰਾੜਾ ਸੀ ਦਸਤੇ ਸੀ ਇਹਨਾਂ ਕੋਲੇ, ਇਹ 8-10 ਜਣੇ ਸੀਗੇ। ਹੁਣ ਕੀ ਹੋਇਆ, ਇਹਨਾਂ ਨੂੰ ਛਡਾਉਂਦੇ ਛਡਾਉਂਦੇ ਮੇਰੇ ਵੀ ਆ ਦੇਖੋ ਨੀਲ ਪੈ ਗਏ ਹੱਥ ਤੇ, ਮੇਰੇ ਵੀ ਵੱਜੀ ਹੱਥ ਤੇ। ਪਰ ਆ ਸਾਰੀਆਂ ਦੁਕਾਨਾਂ ਵਾਲਿਆਂ ਨੇ ਛਡਾਉਣ ਦੀ ਕੋਸ਼ਿਸ਼ ਕੀਤੀ ਆ, ਇਹ ਕਿਸੇ ਪਾਸੇ ਨਹੀਂ ਆਏ। ਉਹ ਗਲ ਪੈ ਗਏ ਉਧਰ ਦੇਖੋ, ਹੁਣ ਸਾਡੇ ਬੰਦਿਆਂ ਦੇ ਫੇਰ ਗਲ ਪੈ ਗਏ।
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ। ਮੇਰਾ ਡਰਾਈਵਰ ਨੰਬਰ PD 180 ਹੈ ਜੀ। ਮੈਂ ਫਾਜ਼ਿਲਕਾ ਤੋਂ ਚਿੰਤਪੁਰਨੀ ਤੋਂ ਵਾਪਸ ਆ ਰਿਹਾ ਸੀ, ਜਾਮ ਲੱਗ ਗਿਆ ਸੀ। ਮੈਂ ਮੋਟਰਸਾਈਕਲ ਨੂੰ ਹਾਰਨ ਮਾਰਿਆ, ਮੈਂ ਕਿਹਾ ਵੀਰੇ ਮਾੜਾ ਜਿਹਾ ਲਗਾ ਲੈ। ਉਹਨੇ ਮੇਰੇ ਅੱਗੇ, ਉਹਨੇ ਦਾਰੂ ਪੀਤੀ, ਉਹਨੇ ਮੇਰੇ ਅੱਗੇ ਬ੍ਰੇਕ ਮਾਰਤੀ। ਮੈਂ ਗੱਡੀ ਕੰਟਰੋਲ ਕਰਕੇ ਰੋਕ ਲਈ ਤੇ ਮੈਨੂੰ ਕਹਿੰਦਾ ਥੱਲੇ ਲੈ। ਮੈਂ ਕਿਹਾ ਯਾਰ ਮੈਂ ਥੱਲੇ ਨਹੀਂ ਉਤਰਦਾ। ਸਵਾਰੀਆਂ ਨੇ ਮੈਨੂੰ ਫੜ ਲਿਆ। ਡਰਾਈਵਰ ਸਾਈਡ ਆ ਕੇ ਇਹਨਾਂ ਮੈਨੂੰ ਮੇਰਾ ਸ਼ੀਸ਼ਾ ਤੋੜਤਾ। ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਮੈਂ ਥੱਲੇ ਆ ਜਾਣਾ। ਮੈਂ ਥੱਲੇ ਆ ਕੇ ਬਹੁਤ ਬੜੀ ਨਾਲ ਕੁੱਟਿਆ, ਬਹੁਤ ਜ਼ਿਆਦਾ ਮੈਨੂੰ ਕੁੱਟਿਆ। ਮੇਰਾ ਭਰਾ ਮੈਨੂੰ ਛਡਾਨ ਆਇਆ, ਇੱਥੇ ਕੰਮ ਕਰਦਾ ਚੱਲਣ। ਹਾਂ, ਇਹਨੇ ਫਿਰ ਮੈਨੂੰ ਬਹੁਤ ਜ਼ਿਆਦਾ ਮੇਰੇ ਰਾੜਾਂ ਵੀ ਮਾਰੀਆਂ। ਆ ਵੇਖੋ ਮੇਰੇ ਬਹੁਤ ਸੱਟ ਲੱਗੀ। ਨਹੀਂ ਜੀ ਨਹੀਂ, ਮੈਂ ਜਾਣਦਾ ਨਹੀਂ ਉਹਨਾਂ ਨੂੰ। ਹਾਂਜੀ,
ਕੀ ਕਾਰਨ ਮੰਨਦੇ ਹੋ?
ਯਾਰ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜੀ ਸਾਨੂੰ, ਕਿਉਂਕਿ ਅਸੀਂ 12 ਮਿੰਟ ਦੇ ਨਾਲ ਔਨ ਡਿਊਟੀ ਰਹਿੰਦੇ ਹਾਂ ਜੀ।
ਭਾਈ ਇਹਨੇ ਹੋਰ ਸਾਈਡ ਬੱਸ ਕੱਢੀ ਹੈ, ਠੀਕ ਹੈ। ਮੇਰਾ ਮੋਟਰਸਾਈਕਲ ਡਿੱਗ ਪਿਆ, ਇਹਨੇ ਉੱਤੇ ਬ੍ਰੇਕ ਮਾਰਤੀ, ਜੇ ਬ੍ਰੇਕ ਨਾ ਮਾਰਦਾ ਮੇਰੇ ਬੱਸ ਚੜ ਜਾਂਦਾ। ਮੋਟਰਸਾਈਕਲ ਛੱਡ ਕੇ ਸਾਈਡ ਤੋਂ ਹੋ ਗਿਆ, ਮੇਰਾ ਮੋਟਰਸਾਈਕਲ ਟੁੱਟਾ ਪਿਆ। ਇਹਦਾ ਮਤਲਬ ਇਹ ਥੋੜਾ ਵੀਰੇ। ਹਾਂ, ਮੇਰਾ ਅਸੀਂ ਅੱਜ ਵੀਰੇ ਮੈਂ ਵੀ ਡਰਾਈਵਰ ਬੰਦਾ ਹਾਂ, ਮੈਂ ਵੀ ਸਰਪੰਚ ਦਾ ਡਰਾਈਵਰ ਹਾਂ। ਹਾਂ, ਮੈਨੂੰ ਪਤਾ ਸੀ ਮੈਂ ਭੋਂਗਲਾ ਟਰਾਲਾ ਚਲਾਣਾ, ਇਹਦਾ ਮਤਲਬ ਹੈ ਨਹੀਂ। ਹਾਂ, ਹਾਂ, ਮੇਰੇ ਕੋਲ ਵੀਰੇ ਮੈਂ ਕੁਛ ਨਹੀਂ ਹੈਗਾ ਸੀ ਮੇਰੇ ਕੋਲ। ਹਾਂ, ਹਾਂ,
ਇਹਨੇ ਮਾਰੀ ਰਾੜ।
ਹੁਣ ਮੈਂ ਵੀਰੇ ਮੇਰੇ ਕੋਲ ਕੋਈ ਚੀਜ਼ ਨਹੀਂ ਹੈਗੀ ਸੀ, ਮੈਂ ਆਪ ਮਤੇ ਬੱਸ ਥੱਲੋਂ ਨਿਕਲਿਆ ਮੈਂ। ਹਾਂ, ਇਹ ਬੰਦੇ ਨੇ ਉਲਟਾ ਮੈਨੂੰ ਇਹ ਹੁਣ ਤਾਂ ਕਹਿੰਦਾ ਬਣਾ ਮੈਂ ਤੇਰੇ ਮੋਟਰਸਾਈਕਲ ਨੁਕਸਾਨ ਦੇ ਦੇਣਾ। ਇਹਨੇ ਉਦੋਂ ਐਵੇਂ ਕੁਛ ਨਹੀਂ ਕਿਹਾ ਸੀ, ਇਹਨੇ ਮੇਰੇ ਭੈਣ ਦੀ ਗਾਲ ਕੱਢੀ ਏ। ਹਾਂ, ਕਹਿੰਦਾ ਤੂੰ ਅੱਗੇ ਖੜ, ਇਹ ਕਹਿੰਦਾ ਤੂੰ ਅੱਗੇ ਖੜ ਬੱਸ ਦੇ।
ਸਾਨੂੰ ਤਾਂ ਥਾਣੇ ਕਾਲ ਗਈ ਹੈ ਵੀ ਟਵਾਣੇ ਪਿੰਡ ਦੇ ਉੱਤੇ ਮੋੜ ਤੇ ਲੜਾਈ ਹੋ ਰਹੀ ਹੈ। ਅਸੀਂ ਉੱਥੇ ਪੁੱਜੇ ਹਾਂ, ਜਿਹੜੇ ਬੰਦੇ ਨੇ ਲੜਾਈ ਕਰੀ ਹੈ ਉਸ ਬੰਦੇ ਨੂੰ ਅਸੀਂ ਥਾਣੇ ਲੈ ਕੇ ਜਾ ਰਹੇ।
ਕੀ ਕਾਰਨ ਕੀ ਦੱਸਦੇ ਆ?
ਕਾਰਨ ਇਹ ਕਾਰਨ ਦਾ ਕੋਈ ਪਤਾ ਨਹੀਂ ਲੱਗ ਰਿਹਾ।
ਕੋਈ ਨਹੀਂ ਦੱਸਾਂਗੇ। ਕਹਿੰਦੇ ਕੁੱਟਮਾਰ ਵੀ ਕੀਤੀ ਗਈ।
ਆ ਕੁੱਟਮਾਰ ਕੀਤੀ ਆ ਡਰਾਈਵਰ ਦੀ,
ਚਲਦੀ ਗੱਡੀ ਤੇ ਗੱਲ ਪੈ ਜੀ।
ਚਲਦੀ ਗੱਡੀ ਦੇ ਵਿੱਚ ਸ਼ੀਸ਼ੇ ਭੰਨੇ ਇਹਨਾਂ ਨੇ।
ਇਸ ਤੋਂ ਅੱਗੇ ਦੀ ਕੀ ਕਾਰਵਾਈ ਹੋਈ?
ਜੋ ਕਾਰਵਾਈ ਬਣੂਗੀ ਉਹ ਕੀਤੀ ਜਾਊਗੀ।